ਇੱਕ ਬੰਦਾ ਜ਼ਮੀਨ ਆ ਪਿੰਡਾਂ 'ਚ ਲਾਲ ਲਕੀਰ ਵਾਲੀ, ਹੁਣ ਤਾਂ ਚਲੋ ਇਹਨਾਂ ਨੇ ਕਰਤੀ ਰਜਿਸਟਰੀ, ਰਜਿਸਟਰੀ ਨਹੀਂ ਹੁੰਦੀ।
ਹਾਂਜੀ।
ਉਹ ਕਹਿੰਦਾ ਚੱਲ ਯਾਰ ਮੈਂ ਤੈਨੂੰ ਆਹ ਘਰ ਵੇਚ, ਇੰਨੇ ਪੈਸੇ 'ਚ ਵੇਚਤਾ, ਉਹ ਦੇ ਲੈ ਵੀ ਲੈਂਦੇ।
ਜੀ।
ਫਿਰ ਉਹ ਕਈ ਵਾਰ ਦਸ ਦਿਨਾਂ ਬਾਅਦ ਲਿਖਤ ਕਰ ਲੈਂਦੇ ਚਾਰ ਬੰਦਿਆਂ ਦੇ ਸਾਹਮਣੇ ਵੀ ਜੀ ਇਹਨੇ ਇੰਨੇ ਪੈਸਿਆਂ 'ਚ ਜ- ਇਹ ਜ਼ਮੀਨ ਇਹ ਘਰ ਵੇਚਤਾ, ਆਹ ਫਲਾਣੇ ਬੰਦੇ ਨੇ ਲਿਖਿਆ, ਪਰ ਨੋਟ ਵੀ ਨਹੀਂ ਬਾਈ ਤੇ ਲਿਖ ਦੇਣ ਚਾਹੇ, ਉਹ ਮੰਨਿਆ ਜਾਊਗਾ।
ਹਾਂਜੀ। ਜੀ, ਉੱਪਰ ਨੋਟ ਤੇ ਲਿਖ ਲੈਂਦੇ ਸੀ। ਜੀ। ਜੀ।
ਜੇ ਲਿਖਤ ਨਹੀਂ ਹੈਗੀ, ਉਹ ਕਹਿੰਦਾ ਜੀ ਅਸੀਂ ਖਰੀਦਿਆ ਸੀ, ਉਹ ਉਹ ਕਹਿੰਦੇ ਅਸੀਂ ਤਾਂ ਵੇਚਿਆ ਹੀ ਨਹੀਂ। ਦੂਜੀ ਪੀੜ੍ਹੀ ਆ ਕੇ ਰੌਲਾ ਤਾਂ ਪਾਈ ਸਕਦੀ ਹੈ, ਪਰ ਜੇ ਲਿਖਤ ਹੈ ਫਿਰ ਅਗਲਾ ਦਿਖਾ ਦਿਓ ਇਹ ਲਿਖਤ ਹੈ, ਦੋਵਾਂ ਦੇ ਸਾਈਨ।
ਹੂੰ। ਜੀ। ਜੀ।
ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਹੈ, ਅਦਾਲਤ ਨੇ ਜੋ ਪੁੱਛਿਆ ਉਹ ਜਾਇਜ਼ ਪੁੱਛਿਆ, ਉਹ ਪੁੱਛਣਾ ਹੀ ਬਣਦਾ ਸੀ।
ਹੂੰ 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 ਹੂੰ। ਹੂੰ, ਜਾਇਜ਼ ਪੁੱਛਿਆ। ਹੂੰ।
ਉਹਦੇ ਚੋਂ ਕੋਈ ਅਰਥ ਕੱਢੀ ਜਾਵੇ ਜਿਹੜੇ ਮਰਜ਼ੀ ਕੱਢੀ ਜਾਵੇ।
ਹੂੰ।
ਇਹਦੇ ਵਿੱਚ ਜਿਹੜਾ ਹੁਣ ਕਿਹਾ ਸੀ ਜੀ ਫਾਂਸੀ ਇਹ ਉਹ, ਇਹ ਸਾਰੇ ਦਾ ਸਾਰਾ ਵਾਟਰ ਟੈਸਟ ਕਰਨ ਦੀ ਗੱਲ ਹੈ ਜਾਂ ਕਿਸੇ ਨੂੰ ਲਾਭ ਦੇਣ ਦੀ ਗੱਲ ਹੈ।
ਹੂੰ। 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 ਹਾਲਾਂਕਿ ਅਦਾਲਤ ਨੇ ਪਹਿਲਾਂ ਵੀ ਕਿਹਾ ਸੀ।
ਯਾਨੀ ਕਿ ਐਸੀ ਗੱਲ ਹੈ ਕਿ ਇੱਥੇ ਕੋਈ ਤੁਰਿਆ ਜਾਂਦਾ ਹੈ, ਉਹਨੇ ਆਪਦੇ ਜਵਾਕ ਨੂੰ ਲੋਕਾਂ 'ਚ ਦੱਸਣਾ ਵੀ ਬੜਾ ਬਹਾਦਰ ਹੈ, ਤੇ ਉਹ ਜਾਂਦਾ ਜਾਂਦਾ ਪਤਾ ਨਾ ਲੱਗਣ ਦੇਵੇ, ਦੂਜੇ ਬੰਦੇ ਨੂੰ ਧੱਕਾ ਦੇ ਜੇ, ਤੇ ਉਹ ਜਵਾਕ ਉਹਦਾ ਪਿੱਛੇ ਆ ਰਿਹਾ, ਪਹਿਲਾਂ ਸਾਰੀ ਪਲਾਨ ਹੀ ਹੈ।
ਹੂੰ। ਹਾਂਜੀ।
ਉਹ ਜਵਾਕ ਉਹਨੂੰ ਚੱਕ ਕੇ ਤੇ ਆਲ ਉਦੋਂ ਨੂੰ ਇਕੱਠ ਹੋਵੇ ਜਦ ਨੂੰ ਜਵਾਕ ਉਹਨੂੰ ਚੁੱਕ ਰਿਹਾ ਵੀ ਬਾਬਾ ਜੀ ਤੁਹਾਡੀ ਸੱਟ ਤਾਂ ਨਹੀਂ ਲੱਗੀ ਹੈ, ਮੈਂ ਤੁਹਾਨੂੰ ਹਸਪਤਾਲ ਲੈ ਕੇ ਚੱਲਾਂ।
ਹੂੰ। ਹਾਂਜੀ।
ਉਹ ਲੋਕ ਕਹਿਣਗੇ ਕਮਾਲ ਦਾ ਮੁੰਡਾ ਯਾਰ, ਇਹ ਤਾਂ ਬੜਾ ਵਧੀਆ।
ਹੂੰ। ਹਾਂਜੀ।
ਆਹ ਤਰੀਕਾ ਇਹ ਲੋਕਾਂ ਦੇ ਦੁੱਖ ਚੋਂ ਅਭੀ ਕਹਿੰਦੇ ਨੇ, ਕੋਈ ਮੈਂ ਥੋੜ੍ਹਾ ਕਹਿ ਰਿਹਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ, ਕਹਿੰਦੇ ਮੁਸੀਬਤ ਨੂੰ ਮੌਕਾ ਬਣਾਓ।
ਹੂੰ।
ਆਪ ਦਾ ਚੋਂ ਅਫਸਰ ਆਪਦੀ ਹਿੰਦੀ ਚ ਬੋਲਦੇ ਨੇ, ਮੈਂ ਪੰਜਾਬੀ ਚ ਦੱਸ ਰਿਹਾ ਵੀ ਮੁਸੀਬਤ ਨੂੰ ਮੌਕਾ ਬਣਾਓ, ਲੋਕਾਂ ਦੇ ਦੁੱਖ ਦੇ ਉੱਤੇ ਆਪਣੀਆਂ ਰੋਟੀਆਂ ਸੇਕੋ, ਜਿਹਨੂੰ ਹੋਰ ਠੇਠ ਪੰਜਾਬੀ ਕਰਨੀ ਹੋਵੇ।
ਜੀ। ਜੀ, ਆਫਤਾਂ ਸੇ ਅਫਸਰ। ਜੀ। ਹੂੰ। ਹੂੰ, ਸਹੀ।
ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ।